ਸ਼ਮਸ਼ਾਨ ਘਾਟ ਯਾਨੀ ਕਿ ਮੜੀਆਂ, ਜੇ ਪੰਜਾਬੀ 'ਚ ਗੱਲ ਕਰੀਏ ਤਾਂ ਮੜੀਆਂ ਦਾ ਨਾਂ ਆਉਂਦਾ ਹੀ ਸਾਡੇ ਦਿਮਾਗ ਦੇ ਵਿੱਚ ਇੱਕੋ ਗੱਲ ਧਾਰਨ ਹੋ ਜਾਂਦੀ ਹੈ ਕਿ ਸਾਨੂੰ ਡਰ ਲੱਗਦਾ ਹੈ। ਪਰ ਅੱਜ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਨੈਣੋਕੋਟ। ਤੁਸੀਂ ਵੇਖ ਕੇ ਹੈਰਾਨ ਹੋਵੋਗੇ, ਪਿੰਡ ਵਾਸੀ ਇਹਨੂੰ ਸ਼ਮਸ਼ਾਨ ਘਾਟ ਨਹੀਂ ਸ਼ਮਸ਼ਾਨ ਪਾਰਕ ਆਖਦੇ ਹਨ ਅਤੇ ਤੁਸੀਂ ਵੇਖ ਸਕਦੇ ਹੋ ਸੁੰਦਰਤਾ ਪਾਰਕ ਤੋਂ ਵੀ ਕਿਤੇ ਜ਼ਿਆਦਾ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਔਰ ਆਸ-ਪਾਸ ਦੇ ਲੋਕ ਇੱਥੇ ਸੈਰ ਕਰਨ ਵਾਸਤੇ ਆਉਂਦੇ ਹਨ, ਬੈਠ ਕੇ ਵਿਚਾਰ ਚਰਚਾ ਕਰਦੇ ਹਨ ਅਤੇ ਅਖਬਾਰ ਪੜ੍ਹਦੇ ਹਨ। ਆਓ ਗੱਲਬਾਤ ਕਰਦੇ ਹਾਂ, ਪਿੰਡ ਦੇ ਸਰਪੰਚ ਸਾਹਿਬ ਅਤੇ ਕੁਝ ਪਤਵੰਤੇ ਸੱਜਣ ਇੱਥੇ ਮੌਜੂਦ ਹੈ। ਸਾਡੇ ਆਉਣ ਤੋਂ ਪਹਿਲਾਂ ਇੱਥੇ ਗੱਲਾਂ ਬਾਤਾਂ ਕਰ ਰਹੇ ਸਨ, ਤੁਹਾਨੂੰ ਮੈਂ ਪਹਿਲਾਂ ਗੱਲ ਕੀਤੀ, ਅਜਿਹਾ ਸ਼ਮਸ਼ਾਨ ਘਾਟ ਜਿਸ ਨੂੰ ਸ਼ਮਸ਼ਾਨ ਪਾਰਕ ਦਾ ਨਾਮ ਦਿੱਤਾ ਗਿਆ ਹੈ ਪਿੰਡ ਵਾਸੀਆਂ ਵੱਲੋਂ ਅਤੇ ਇੱਥੇ ਅਕਸਰ ਲੋਕ ਬੈਠ ਕੇ ਵਿਚਾਰ ਚਰਚਾ ਕਰਦੇ ਹਨ, ਚਾਹੇ ਉਹ ਰਾਜਨੀਤੀ ਦੀ ਹੋਵੇ, ਚਾਹੇ ਪਿੰਡ ਦੇ ਮਸਲੇ ਹੋਣ, ਚਾਹੇ ਆਸ ਪੜੋਸ ਦੀਆਂ ਗੱਲਾਂ ਹੋਣ, ਤੇ ਇੱਥੇ ਉਹ ਸਾਰੀ ਵਿਚਾਰ ਚਰਚਾ ਚੱਲਦੀ ਰਹਿੰਦੀ ਹੈ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਅ, ਸ਼ੁਭ ਨਾਮ ਦੱਸ ਦਿਓ। ਜਿਹੜੇ ਤੁਸੀਂ ਇਹ ਸ਼ਮਸ਼ਾਨ ਪਾਰਕ ਬਣਾਈ ਹੈ, ਕਿਉਂਕਿ ਬਹੁਤ ਘੱਟ ਪਿੰਡਾਂ ਵਿੱਚ ਵੇਖਿਆ ਜਾਂਦਾ ਕਿ ਇਹੋ ਜਿਹੇ ਥਾਂ ਤੇ ਪੈਸੇ ਲੋਕੀ ਲਾਉਣ, ਪਰ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮ- ਮਲਕੀਤ ਸਿੰਘ, ਸਰਪੰਚ ਨੈਣੋਕੋਟ। ਇਹ ਪਾਰਕ ਦੇ ਬਾਨੀ ਸਰਦਾਰ ਤਜਮੋਰ ਸਿੰਘ, ਸਰਦਾਰ ਅਮਰ ਸਿੰਘ ਤੇ ਫੋਰਮੈਨ ਬਲਵੰਤ ਸਿੰਘ ਸੀ। ਪਰ ਇਹ ਬਹੁਤ ਮਾੜੀ ਹਾਲ ਸੀ, ਛੱਪੜ ਸੀਗਾ। ਉਹਨਾਂ ਨੇ ਕੁਝ ਦਿਮਾਗ 'ਚ ਗੱਲ ਲੈ ਕੇ ਇਹਦਾ ਸ਼ੁਰੂਆਤ ਕੀਤੀ। ਪੈ ਇਹਦੇ ਪੈਸੇ ਸਾਰੇ ਪਿੰਡ ਦੀ ਉਗਰਾਹੀ ਪਿੰਡ ਤੋਂ ਲੱਗੇ, ਕੋਈ ਕਿਸੇ ਤੋਂ ਉਗਰਾਹੀ ਨਹੀਂ ਕੀਤੀ। ਜਿਹੜਾ ਕੋਈ ਸੱਜਣ ਆਪਣੇ ਆਪ ਪੈਸੇ ਇੱਥੇ ਦੇ ਦਿੰਦਾ, ਉਸੋਂ ਪੈਸੇ ਲੱਗੇ, ਸਰਕਾਰ ਦਾ ਕੋਈ ਇੱਕ ਪੈਸਾ ਨਹੀਂ ਲੱਗਾ। ਉਹਨਾਂ ਦੀ ਸ਼ੁਰੂਆਤ ਤੋਂ ਬਾਅਦ ਸਰਦਾਰ ਤਜਮੋ ਆਪਣੇ ਮੁਖਤਾਰ ਸਿੰਘ ਤੇ ਸਰਦਾਰ ਬਾਵਾ ਸਿੰਘ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਇਸ ਪਹਿਲੇ ਮੜੀਆਂ ਲਫ਼ਜ਼ ਕਹਿੰਦੇ ਸੀ, ਮੜੀਆਂ ਤੋਂ ਅੱਜ ਪਾਰਕ ਬਣ ਗਈ, ਸੁੰਦਰ ਪਾਰਕ ਬਣੀ ਆ। ਉਹ ਸਿਹਰਾ ਇਹਨਾਂ ਨੂੰ ਜਾਂਦਾ, ਸਰਦਾਰ ਬਾਵਾ ਸਿੰਘ ਨੂੰ ਤੇ ਮਾਸਟਰ ਮੁਖਤਾਰ ਸਿੰਘ ਹੁਣਾਂ ਨੂੰ। ਮਾਸਟਰ ਜਵੰਤ ਸਿੰਘ ਹੁਣਾਂ ਨੇ ਬਹੁਤ ਇੱਥੇ ਮਿਹਨਤ ਕੀਤੀ, ਬਹੁਤ ਜ਼ਿਆਦਾ ਹੱਦ ਤੋਂ ਵੱਧ ਕੀਤੀ ਮਿਹਨਤ ਕੀਤੀ।
ਸਰਪੰਚ ਸਾਹਿਬ, ਮੈਂ ਪਹਿਲਾਂ ਵੀ ਗੱਲ ਕੀਤੀ, ਜਦੋਂ ਮੜੀਆਂ ਲਫ਼ਜ਼ ਆਉਂਦਾ ਜਾਂ ਸ਼ਮਸ਼ਾਨ ਘਾਟ ਵੀ ਆਉਂਦਾ, ਲੋਕਾਂ ਦੇ ਦਿਲੋਂ ਦਿਮਾਗ 'ਚ ਇੱਕ ਨਾ ਦਹਿਸ਼ਤ ਪੈ ਜਾਂਦੀ ਹੈ, ਇੱਕ ਡਰ ਪੈ ਜਾਂਦਾ ਹੈ। ਅ, ਅ, ਬਜ਼ੁਰਗ ਵੀ ਕਹਿੰਦੇ ਆ, ਖਾਸ ਕਰਕੇ ਭੈਣਾਂ ਮਾਵਾਂ ਵੀ ਆਪਣੇ ਬੱਚਿਆਂ ਨੂੰ ਟੋਕਦੀਆਂ ਕਿ ਇੱਧਰਲੀ ਸਾਈਡ ਨਾ ਜਾਇਓ, ਇੱਧਰ ਮੜੀਆਂ। ਪਰ ਮੈਂ ਵੇਖਿਆ, ਤੁਸੀਂ ਵੀ ਜਿੱਦਾਂ ਦੱਸ ਰਹੇ ਸੀ, ਪਿੰਡ ਵਾਸੀ ਦੱਸ ਰਹੇ ਕਿ ਇੱਥੇ ਲੋਕੀ ਸੈਰ ਕਰਦੇ ਆ। ਹੁਣ ਦੁਪਹਿਰ ਦਾ ਟਾਈਮ ਹੈ, ਗੱਲਾਂ ਬਾਤਾਂ ਕਰ ਰਹੇ ਹੋ, ਵਿਚਾਰ ਚਰਚਾ ਹੋ ਰਹੀ ਹੈ, ਇਸ ਗੱਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਪਾਰਕ ਬਣ ਗਈ, ਹੁਣ ਮੜੀਆਂ ਤੇ ਲਫ਼ਜ਼ ਰਿਹਾ ਹੀ ਨਹੀਂ ਇੱਥੇ, ਮੜੀਆਂ ਵਾਲੀ ਕੋਈ ਗੱਲ ਹੀ ਨਹੀਂ। ਇੱਥੇ ਬਜ਼ੁਰਗ, ਬੱਚੇ ਬਾਹਰੋਂ ਵੀ ਕਈ ਆਣ ਕੇ, ਪੰਚਾਇਤਾਂ ਬੜੇ ਬੜੇ ਦੂਰੋਂ ਲੋਕ ਆਣ ਕੇ ਇੱਥੇ ਦੇਖਣ ਆਉਂਦੇ ਆ ਵੀ ਕਿੱਦਾਂ ਤਿਆਰ ਕੀਤੀ ਆ। ਇਸ ਕਰਕੇ ਇੱਥੇ ਡਰ ਵਾਲੀ ਤਾਂ ਗੱਲ ਹੀ ਮੁੱਕ ਗਈ। ਇੱਥੇ ਤੇ ਬੈਠ ਕੇ ਖਾਣਾ ਖਾਂਦੇ ਆ ਸਾਰੇ ਜਣੇ, ਮੌਜ ਮੇਲੇ ਕਰਦੇ ਆ, ਕੋਈ ਡਰ ਵਾਲੀ ਗੱਲ ਨਹੀਂ।
ਅਕਸ ਅਕਸਰ ਜਦੋਂ ਕੋਈ ਆਪਣੇ ਸਵਾਸਾਂ ਦੀ ਪੂੰਜੀ ਪੂਰੀ ਕਰਕੇ ਜਾਂਦਾ ਹੁੰਦਾ ਹੀ ਆ ਇਲਾਕੇ ਦੇ ਵਿੱਚ, ਜੇ ਕੋਈ ਵਿਆਹਿਆ ਜਾਂ ਇੱਥੋਂ ਦਾ ਕੋਈ ਮੌਜੂਦ ਹੈ, ਤੇ ਆਸ-ਪਾਸ ਦੇ ਪਿੰਡਾਂ ਦੇ ਲੋਕ ਸ਼ਹਿਰਾਂ ਦੇ ਦੂਰ ਦੁਰਾਡੇ ਆਉਂਦੇ ਆ ਅੰਤਿਮ ਸੰਸਕਾਰ ਤੇ, ਉਹ ਵੀ ਵਿਚਾਰ ਚਰਚਾ ਜ਼ਰੂਰ ਕਰਦੇ ਹੋਣਗੇ ਆਪਣੇ ਪਿੰਡਾਂ 'ਚ ਜਾ ਕੇ, ਕਸਬਿਆਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਕਿ ਨੈਣੋਕੋਟ ਗਏ ਸੀ, ਚਲੋ ਉੱਥੇ ਬੈਠਣ ਦਾ ਇੰਤਜ਼ਾਮ ਵਧੀਆ ਸੀ, ਸ਼ਮਸ਼ਾਨ ਘਾਟ ਵਧੀਆ ਸੀ, ਸ਼ਮਸ਼ਾਨ ਪਾਰਕ ਬਣਾਤੀ। ਇੱਦਾਂ ਦੇ ਕਮੈਂਟ ਤੁਹਾਨੂੰ ਮਿਲਦੇ?
ਮੈਂ ਪਹਿਲੇ ਵੀ ਗੱਲ ਦੱਸੀ ਹੈ ਕਿ ਜਦੋਂ ਕੋਈ ਮੌਤ ਹੋ ਜਾਂਦੀ ਹੈ ਤਾਂ ਬਾਹਰਲੇ ਪਿੰਡਾਂ ਤੋਂ ਆਉਂਦੇ, ਉਹ ਇੱਥੇ ਤੱਕ ਇਹ ਕਹਿ ਕੇ ਜਾਂਦੇ ਆ ਵੀ ਜੀਅ ਕਰਦਾ ਵੀ ਮੇਰਾ ਵੀ ਇੱਥੇ ਸੰਸਕਾਰ ਹੋਏ, ਐਡੀ ਵਧੀਆ ਜਗ੍ਹਾ ਵੇਖ ਕੇ ਇੱਥੇ ਤੱਕ ਲਫ਼ਜ਼ ਕਹਿ ਕੇ ਜਾਂਦੇ। ਬਹੁਤ ਕੰਨਾਂ ਨਾਲ ਸੁਣਿਆ ਇੱਥੇ।
ਸਰਪੰਚ ਸਾਹਿਬ, ਇਸ ਤੋਂ ਇਲਾਵਾ ਪਿੰਡ 'ਚ ਹੋਰ ਕਿਹੜਾ ਕਿਹੜਾ ਵਿਕਾਸ ਕੀਤਾ ਜਾ ਰਿਹਾ ਹੈ, ਉਹ ਵੀ ਥੋੜ੍ਹਾ ਦੱਸ ਦਿਓ। ਨਿਆਣੋਪੁਰ ਦੇ ਵਿੱਚ ਕੀ ਕੀ ਵਿਕਾਸ ਹੋਇਆ ਜਾਂ ਕੀ ਕੀ ਕਰਨ ਜ- ਜਾ ਰਹੇ ਹੋ, ਕੀ ਕੀ ਸਕੀਮ ਨਾਲ?
ਸਾਡੇ ਪਿੰਡ ਦਾ ਸਕੂਲ ਦੇਖਣ ਵਾਲਾ ਵਾ। ਇਹ ਤੋਂ ਬਾਹਰ ਸਕੂਲ 'ਚ ਚਲਿਓ, ਮਤਲਬ ਇੱਦਾਂ ਦੇ ਵੱਡੇ ਵੱਡੇ ਸ਼ਹਿਰਾਂ 'ਚ ਕਾਲਜਾਂ ਦੀ ਇਮਾਰਤ ਵੀ ਹੈ ਨਹੀਂ ਗੀ। ਬਹੁਤ ਸੁੰਦਰ ਸਕੂਲ ਬਣਿਆ ਵਾ। ਸਾਡੇ ਸਾਡੇ ਗੁਰਦੁਆਰਾ ਸਾਹਿਬ ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ। ਉੱਥੇ ਸੰਤ ਮਹਾਂਪੁਰਸ਼ ਰਹੇ, ਸੰਤ ਦਿਆਲ ਸਿੰਘ ਜੀ, ਸੰਤ ਮਹਿੰਗਾ ਸਿੰਘ, ਸੰਤ ਮੋਗਾ ਸਿੰਘ, ਉਹਨਾਂ ਤਪ ਕੀਤਾ। ਇੱਥੇ ਬਹੁਤ ਵਧੀਆ ਗੁਰਦੁਆਰਾ ਬਣਿਆ ਵਾ। ਗਲੀਆਂ ਨਾਲੀਆਂ ਦਾ ਬਿਲਕੁਲ ਸਫਾਈ ਆ, ਬਹੁਤ ਵਧੀਆ ਗਲੀਆਂ। ਛੱਪੜ ਦਾ ਸਾਡੇ ਚਾਰ ਦੀਵਾਰੀ ਕਰਕੇ ਬਹੁਤ ਵਧੀਆ ਬਣਾਇਆ ਵਾ। ਵਿਕਾਸ ਪੱਖੋਂ ਜ- ਜੋ ਤੁਸੀਂ ਇੱਥੇ ਦੇਖਣ ਡਏ ਨਾ ਇਹ ਪਾਰਕ ਵਿੱਚ, ਇਸੇ ਤਰ੍ਹਾਂ ਪਿੰਡ ਵਾ, ਕੋਈ ਕਮੀ ਨਹੀਂ।
ਜਿੱਦਾਂ ਕਿ ਟੀਮ ਹੁੰਦੀ ਹੈ ਨਾ ਕਿ ਕੈਪਟਨ ਚੰਗਾ ਹੋਵੇ ਪਰ ਪਲੇਅਰ ਵੀ ਚੰਗੇ ਹੋਣੇ ਚਾਹੀਦੇ। ਤੁਹਾਡੇ ਵੱਲੋਂ ਵੱਡਾ ਉਪਰਾਲੇ ਕੀਤੇ ਜਾ ਰਹੇ ਪਿੰਡ ਵਾਸਤੇ, ਪਿੰਡ ਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਰਹਿੰਦਾ ਤੁਹਾਨੂੰ?
ਹੱਦ ਤੋਂ ਵੱਧ ਸਹਿਯੋਗ। ਪਿੰਡ ਦੇ ਵਿਕਾਸ ਵਾਸਤੇ ਯੂਥ ਵੀ ਬਹੁਤ ਸਾਥ ਦੇਣ ਡਿਆ ਸਾਡੇ ਨਾਲ। ਤੁਸੀਂ ਜਿਹੜੇ ਇੱਥੋਂ ਜਾਓਗੇ, ਇੱਕ ਬੱਸ ਅੱਡੇ 'ਤੇ ਸ਼ੈੱਡ ਬਣੀ ਆ, ਉਹ ਕੈਨੇਡਾ ਤੋਂ ਮੁੰਡੇ ਨੇ ਪੈਸੇ ਭੇਜੇ ਸੀ। ਹੁਣ ਸਾਡੀ ਇੱਕ ਭੈਣ ਵਾ ਕੈਨੇਡਾ ਵਾ, ਉਹਨੇ ਲਾਈਟਾਂ ਲਾਉਣ ਲਈ ਮੈਨੂੰ ਪੈਸੇ ਭੇਜੇ ਆ। ਸਰਦਾਰ ਬਾਵਾ ਨੇ ਮੈਨੂੰ ਕਿਹਾ ਮੈਂ ਲਾਈਟ ਦੇ ਪੈਸੇ ਦੇਵਾਂਗਾ। ਹੱਦ ਤੋਂ ਵੱਧ ਸਾਥ ਮਿਲਦਾ। ਬਸ ਐਸੇ ਚੀਜ਼ ਨੂੰ ਵੇਖੋ ਵੀ ਜੋ ਤੁਸੀਂ ਪਾਰਕ 'ਚ ਵੇਖਣ ਦੇ ਨਾ, ਉਹ ਕੰਮ ਪਿੰਡ ਵਿੱਚ ਆ। ਜਾਂਦਿਆਂ ਜ਼ਰੂਰ ਇੱਕ ਮਿੰਟ ਸਕੂਲ ਵੇਖ ਕੇ ਜਾਣਾ ਤੁਸੀਂ। ਕੱਲ੍ਹ ਪਰਸੋਂ ਫੇਰ ਇਹ ਸਕੂਲ ਦਾ ਇੰਟਰਵਿਊ ਕਰਨ ਆਊਗੀ।
ਤਾਂ ਸਾਡੇ ਨਾਲ ਇੱਥੇ ਇੱਕ ਸਿੰਘ ਸਾਹਿਬ ਸਰਦਾਰ ਜੀ ਮੌਜੂਦ ਹੈ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਦੋਂ ਇੱਥੇ ਆਏ ਸੀ ਤੇ ਇਹ ਰੰਗ ਬਰੰਗੇ ਇੱਥੇ ਫੁੱਲ ਜਿੱਥੇ ਨਹੀਂ ਸੀ ਲੱਗੇ ਜਾਂ ਸੁੱਕ ਗਏ ਸੀ ਕਿਸੇ ਕਾਰਨ ਕਰਕੇ, ਉੱਥੇ ਬੜੇ ਰੰਗ ਬਰੰਗੇ ਫੁੱਲ ਬੂਟੇ ਲਾ ਰਹੇ ਸੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ ਭਾਜੀ, ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਭਾਜੀ, ਬੜੀ ਰੀਝ ਨਾਲ ਤੁਸੀਂ ਸੇਵਾ ਕਰ ਰਹੇ ਸੀ, ਇੱਦਾਂ ਲੋਕੀ ਤਾਂ ਆਪਣੀ ਕੋਠੀਆਂ 'ਚ ਵੀ ਨਹੀਂ ਕਰਦੇ ਗੋਡੀ ਜਿੱਦਾਂ ਤੁਸੀਂ ਇੱਥੇ ਕਰ ਰਹੇ ਸੀ। ਕੀ ਕਹਿਣਾ ਚਾਹੁੰਦੇ ਹੋ, ਕਦੋਂ ਤੋਂ ਸੇਵਾ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹੀ ਗੱਲ ਕਹਿਣਾ ਚਾਹੁੰਦਾ ਕਿ ਮੈਨੂੰ ਤਕਰੀਬਨ ਸੱਤ ਸਾਲ ਦੇ ਕਰੀਬ ਹੋ ਗਏ ਇੱਥੇ ਕੰਮ ਕਰਦੇ ਨੂੰ। ਇੱਕ ਸਾਲ 'ਤੇ ਮੇਰਾ ਐਡਾ ਮਨ ਨਹੀਂ ਟਿਕਿਆ, ਲੇਕਿਨ ਛੇ ਸਾਲ ਤੋਂ ਫਿਰ ਮੇਰਾ ਮਨ ਇੱਥੇ ਸਮਰਪਿਤ ਹੋ ਗਿਆ ਕਿ ਮੈਂ ਇੱਥੇ ਹੀ ਕੰਮ ਕਰੂੰਗਾ। ਕੁਝ ਵੀ ਦਿਨ ਦੇ ਜ਼ਰੂਰ ਦੋ ਤੋਂ ਤਿੰਨ ਘੰਟੇ ਜਿਹੜੇ ਕੱਢਣੇ ਆ, ਸਵੇਰੇ ਕੱਢ ਲਈਏ ਚਾਹੇ ਦੁਪਹਿਰ ਨੂੰ ਕੱਢ ਲਈਏ ਚਾਹੇ ਸ਼ਾਮ ਨੂੰ ਕੱਢ ਲਈਏ, ਕੰਮ ਜ਼ਰੂਰ ਕਰਨਾ ਹੈ। ਇੱਥੇ ਹੀ ਅੰਤਮ ਜਗ੍ਹਾ ਸਾਡੀ ਆ, ਹੋਰ ਕਿਤੇ ਨਹੀਂ ਹੈਗੀ ਜੀ। ਇੱਕ ਗੱਲ ਮੈਂ ਹੋਰ ਕਹਿਣੀ ਚਾਹੂੰਗਾ, ਜਿਹੜੇ ਵੀ ਬਜ਼ੁਰਗ ਆ ਰਹੇ ਆ ਇੱਥੇ ਸਾਰੇ ਨੱਬੇ ਪਚਾਨਵੇਂ ਸਾਲ ਦੀ ਉਮਰ ਆ ਇਹਨਾਂ ਦੀ, ਜਿਹੜੇ ਆ ਕੇ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਕਿ ਇਹ ਕੰਮ ਕਰਨਾ ਜਾਂ ਕਰੀਏ। ਹਾਲਾਂਕਿ ਜ਼ਿਆਦਾਤਰ ਤਾਂ ਕੰਮ ਮੇਰੇ ਮੋਢਿਆਂ ਦੇ ਉੱਤੇ ਹੀ ਹੈ ਇਸ ਚੀਜ਼ ਦਾ, ਪਰ ਇਹਨਾਂ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ, ਆਪਣੇ ਆਪ ਹੀ ਪੈਪ ਫੜ ਲੂਗੇ, ਕੋਈ ਝਾੜੂ, ਜਿਹੜਾ ਕੰਮ ਜੋ ਕੰਮ ਕਰਨ ਵਾਲਾ ਕਰ ਸਕਦਾ ਬੰਦਾ ਉਹੀ ਉਹ ਕੰਮ ਕਰਦਾ, ਫਿਰ ਕਿਸੇ ਨੂੰ ਵੀ ਕਹਿਣ ਦੀ ਜ਼ਰੂਰਤ ਨਹੀਂ ਹੈਗੀ। ਸ਼ਰਧਾ ਭਾਵਨਾ ਨਾਲ ਕਰਦੇ ਆ, ਕੋਈ ਨਾ ਕਿਸੇ ਨੂੰ ਖਾਣ ਦਾ ਇੱਥੇ ਜ਼ਿਆਦਾ ਹੈਗਾ, ਨਾ ਕਿਸੇ ਨੂੰ ਕੋਈ ਤਨਖਾਹ ਦੀ ਉਡੀਕ ਆ ਕਿਸੇ ਨੂੰ, ਨਾ ਕਿਸੇ ਨੂੰ ਕੋਈ ਕਿਸੇ ਦੀ ਚੰਗੀ ਮਾੜੀ ਕਰਨ ਦੀ ਕੋਈ ਵੀ, ਮੈਂ ਨਹੀਂ ਕਦੇ ਵੀ ਦੇਖਿਆ ਨਹੀਂ ਹੈਗਾ ਇਸ ਚੀਜ਼ਾਂ ਨੂੰ ਕਰਦੇ। ਬਹੁਤ ਵਧੀਆ ਇੱਕ ਪਰਿਵਾਰ ਵਾਂਗੂ, ਇੱਕ ਘਰ ਵਾਂਗ ਸਾਡੀ ਟੀਮ ਜਿਹੜੀ ਉਹ ਕੰਮ ਕਰਦੀ ਹੈ। ਵਧੀਆ ਮੈਂਬਰ ਆ ਸਾਰੇ, ਇੱਕ ਦੂਜੇ ਨੂੰ ਸਪੋਰਟ ਵੀ ਕਰਦੇ ਆ। ਕੋਈ ਕੰਮ ਕਰਨਾ ਹੋਵੇ, ਪੈਸੇ ਘੱਟ ਗਏ ਤੇ ਇਹ ਨਹੀਂ ਹੈਗਾ ਵੀ ਕੰਮ ਉੱਥੇ ਸਟੋਪ ਕਰ ਦੇਣਾ। ਕੰਮ ਜੇ ਕਰਨ ਲੱਗ ਪਏ ਆ ਤੇ ਆਪਣੇ ਪੱਲਿਓ ਸਾਰਿਆਂ ਨੇ ਇਕੱਠੇ ਕਰ ਲੈਣੇ, ਜਾਂ ਇੱਕ ਨੇ ਕਹਿਣਾ ਚੱਲ ਮੈਂ ਦਸ ਦੇ ਦੇਣਾ, ਵੀਹ ਦੇ ਦੇਣਾ, ਕੋਈ ਗੱਲ ਨਹੀਂ, ਕੰਮ ਕਰੋ। ਕੰਮ ਜ਼ਰੂਰ ਮਤਲਬ ਸਿਰੇ ਚੜ੍ਹਿਆ, ਕੰਮ ਵਿੱਚ ਕਦੇ ਵੀ ਦਿੱਕਤ ਨਹੀਂ ਆਈ ਹੈਗੀ।
ਤੇ ਇਹ ਸਰਪੰਚ ਸਾਹਿਬ ਨੇ ਪਹਿਲਾਂ ਕਿਹਾ ਕਿ ਜੇ ਸਾਡੇ ਵੱਲੋਂ ਉਪਰਾਲੇ ਕੀਤੇ ਜਾਂਦੇ ਆ ਤੇ ਪਿੰਡ ਵਾਸੀਆਂ ਦਾ ਵੱਡਾ ਸਹਿਯੋਗ ਹੈ। ਆਓ ਗੱਲਬਾਤ ਕਰਦੇ ਹਾਂ, ਸਾਡੇ ਬਜ਼ੁਰਗ ਇੱਥੇ ਬੈਠੇ ਆ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੇ?
ਮੇਰਾ ਨਾਮ ਬਾਬਾ ਸਿੰਘ ਹੈ।
ਬਾਬਾ ਸਿੰਘ ਜੀ, ਮੈਂ ਬਾਰ-ਬਾਰ ਇੱਕੋ ਗੱਲ ਕਰਦਾ ਕਿ ਸ਼ਮਸ਼ਾਨ ਘਾਟ, ਚਲੋ ਮੈਂ ਘਾਟ ਕਹਿ ਰਿਹਾ, ਤੁਸੀਂ ਪਾਰਕ ਕਹਿੰਦੇ ਹੋ, ਪਰ ਕਹਿਣਾ ਪਏਗਾ ਦਰਸ਼ਕਾਂ ਨੂੰ ਸਮਝਾਉਣ ਵਾਸਤੇ, ਇੱਥੇ ਲੋਕੀ ਜਾਣ ਤੋਂ ਡਰਦੇ ਆ। ਦੁਪਹਿਰੇ ਵੀ ਇੱਥੇ ਵਿਚਾਰ ਚਰਚਾ ਹੋ ਰਹੀ ਹੈ, ਲੋਕੀ ਵੀ ਸੈਰ ਕਰਦੇ ਆ। ਇਹ ਕਿਹੜਾ ਚੇਂਜ ਆਇਆ, ਕੀ ਕਹਿਣਾ ਚਾਹੁੰਦੇ ਹੋ?
ਲੋਕ ਮੜੀਆਂ ਅਹ, ਦਾ ਨਾਂ ਸੁਣ ਕੇ ਡਰਦੇ ਆ, ਪਰ ਅਸੀਂ ਇਹ ਨਾਂ ਸ਼ਮਸ਼ਾਨ ਪਾਰਕ ਰੱਖਿਆ। ਸ਼ਮਸ਼ਾਨ ਪਾਰਕ ਆ ਕੇ ਇੱਥੇ ਕੋਈ ਡਰ ਨਹੀਂ, ਲੋਕ ਆਉਂਦੇ ਆ, ਜਾਂਦੇ ਆ, ਇੱਥੇ ਇਹ ਸੇਵਾ ਵੀ ਕਰਦੇ ਆ, ਇਹ, ਇਹ ਦੋ ਦੋ ਤਿੰਨ ਤਿੰਨ ਘੰਟੇ ਬਹਿ ਕੇ ਜਾਂਦੇ ਇੱਥੇ, ਸਭ ਗੱਲਾਂ ਵਧੀਆ ਹੁੰਦੀਆਂ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸ਼ੁਭ ਨਾਮ ਕੀ ਜੇ?
ਹਾਂਜੀ ਹਾਂਜੀ ਮੁਖਤਾਰ ਸਿੰਘ।
ਮੁਖਤਾਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਉਹ ਜਗ੍ਹਾ ਵਾ, ਜੇ ਮੈਂ ਗੱਲ ਕਰਾਂ ਤੇ ਸਭ ਤੋਂ ਸੱਚੀ ਜਗ੍ਹਾ, ਜਿਹਨੂੰ ਸੱਚ ਕਿਹਾ ਜਾਂਦਾ, ਕਿਉਂਕਿ ਜ਼ਿੰਦਗੀ ਨੂੰ ਝੂਠ ਕਿਹਾ ਜਾਂਦਾ ਹੈ, ਅੰਤ ਨੂੰ ਸਵਾਸਾਂ ਨੂੰ ਭੋਜ ਨੂੰ ਭੋਗ ਕੇ ਬੰਦਾ ਜਾਂਦਾ, ਮੌਤ ਨੂੰ ਸੱਚਾਈ ਕਿਹਾ ਜਾਂਦਾ ਹੈ।
ਨਾ ਧੰਨਵਾਦ। ਧੰਨਵਾਦ ਕਰਦੀ ਹੈ। ਹਾਂ,
ਉਹ ਸੱਚਾਈ ਵਾਸਤੇ ਤੁਸੀਂ ਇੰਨਾ ਵੱਡਾ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਤੇ ਜੀ ਹੁਣ ਤੇ ਹੁਣ ਇਹੋ ਹੀ ਸੋਚਦੇ ਸੀ ਵੀ ਚਲੋ ਇਹ ਜਗ੍ਹਾ ਜਿਹੜੀ ਹੈਗੀ, ਲੋਕ ਬਹੁਤ ਘੱਟ ਇਹ ਜਗ੍ਹਾ ਲਾਉਂਦੇ ਆ,
ਇਹਨਾਂ ਨੂੰ ਵੀ ਕਰ ਲਈ। ਬੈਠੋ ਬੈਠੋ ਬੈਠੋ। ਇਹਨਾਂ ਨੂੰ ਵੀ ਕਰ ਲਈ।
ਮੜੀਆਂ ਧਿਆਨ ਹੀ ਨਹੀਂ ਕਰਦੇ ਲੋਕ ਜ਼ਿਆਦਾ। ਚਲੋ ਗੁਰਦੁਆਰਿਆਂ 'ਚ, ਉੱਧਰ ਆਪਣੇ ਮੰਦਰਾਂ 'ਚ ਜ਼ਿਆਦਾ ਧਿਆਨ ਹੁੰਦਾ ਵਾ। ਅਸੀਂ ਤਾਂ ਇਸ ਕਰਕੇ ਜਗ੍ਹਾ ਇਹ ਧਿਆਨ ਜ਼ਿਆਦਾ ਦਿੱਤਾ ਇੱਧਰ। ਅਤੇ ਆਇਆ ਜਿਹੜਾ ਬੰਦਾ ਇਹ ਦੁਨੀਆ 'ਚ ਆਇਆ, ਮੁੜ ਕੇ ਉਹ ਚੱਲ ਜਾਣਾ, ਉਹ ਤਾਂ ਲੱਭਣਾ ਨਹੀਂ ਗਾ। ਅਤੇ ਚਲੋ ਕਮ ਸੇ ਕਮ ਇੱਥੇ ਸਾਫ਼ ਸੁਥਰੀ ਜਗ੍ਹਾ ਉੱਤੇ ਜਾਵੇ, ਉਹਦਾ ਇੱਜ਼ਤ ਮਾਣ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਉਹ ਉਹ ਕੀਤਾ ਜਾਵੇ। ਤੇ ਅਸੀਂ ਤਾਂ ਇਸ ਨੀਚੇ ਨੂੰ ਲੈ ਕੇ ਆਪਣਾ ਦੇਖੋ ਜੋ ਸਨ ਪੰਜ ਤੋਂ ਲੱਗੇ ਹਾਂ ਅਤੇ ਅਸੀਂ ਅਰਪਣ ਹੀ ਕਰਦੇ ਆ, ਆਪਣਾ ਆਪ ਇੱਥੇ ਹੀ ਰੱਖਿਆ ਸਾਰਾ ਹੁੰਦਾ। ਅਸੀਂ ਜੋ ਲੱਗੇ ਆ, ਵੇਖੋ ਆਹ ਸਾਥੀ ਆ, ਇਹਦੇ ਗੋਡੇ ਲਿਖਣੋਂ ਹਟ ਗਏ ਆ। ਇਹ ਬਹਿ ਕੇ ਵੀ ਅੱਗੇ ਇੱਕ ਇਹਦੇ ਵਾਸਤੇ ਰੇਹੜੀ ਬਣਾਈ ਸੀ ਅਸੀਂ, ਰੇਹੜੀ 'ਤੇ ਬਹਿ ਕੇ ਵੀ ਕੰਮ ਕਰਦਾ ਰਿਹਾ। ਇਹ ਕਰਕੇ ਹੁਣ ਆਹ ਸਾਡੇ ਨਾਲ ਸਾਥੀ ਜਿਹੜੇ ਅੱਜ ਵੀ ਹੈਗੇ, ਕੰਮ ਕਰਦੇ ਆ ਸਾਰੇ, ਅਤੇ ਦੁਨੀਆ ਵੇਖਦੀ ਆ ਕੇ। ਸਾਨੂੰ ਤਾਂ ਕੋਈ ਇਸ ਨਾਲ ਇੱਦਾਂ ਨਹੀਂ ਵੀ ਸਾਡੀ ਇੱਜ਼ਤ ਮਾਣ ਸਾਨੂੰ ਹੋਣਾ ਜਾਂ ਅਸੀਂ ਆਪਣੀ ਪ੍ਰਸ਼ੰਸਾ ਕਰਾਉਣੀ। ਅਸੀਂ ਤਾਂ ਮੈਂ ਲਗਨ ਦੇ ਨਾਲ ਸਾਡੀ ਹੈਗੀ ਆ, ਅਸੀਂ ਕਰ ਕਰਨ ਡਏ ਹਾਂ। ਸਾਨੂੰ ਕੋਈ ਜਾਂ ਕਿਸੇ ਦੇ ਇੱਦਾਂ ਨਹੀਂ ਵੀ ਸਾਨੂੰ ਕੋਈ ਜਾ ਕੇ ਕਵੇ ਜਾਂ ਸ਼ਾਬਾਸ਼ ਦੇਵੇ, ਲੱਗ ਗਿਆ ਹੋ ਗਿਆ। ਅਸੀਂ ਬਸ ਆਪਣੀ ਮਰਜ਼ੀ ਨਾਲ।
ਤੁਹਾਨੂੰ ਦੱਸ ਦਈਏ ਕਿ ਲਾਗੇ ਸਾਗੇ ਇਲਾਕੇ ਵਿੱਚ ਚਰਚਾ ਸੁਣੀ ਸੀ ਨੈਨੋਕੋਟ ਦੇ ਇਸ ਸ਼ਮਸ਼ਾਨ ਪਾਰਕ ਦੀ, ਇਸ ਕਰਕੇ ਸਾਡੀ ਟੀਮ ਇੱਥੇ ਪਹੁੰਚੀ ਹੈ। ਇੱਕ ਹੋਰ ਸਾਡੇ ਬਜ਼ੁਰਗ ਇੱਥੇ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਹੈ?
ਜਰਨੈਲ ਸਿੰਘ।
ਜਰਨੈਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਵੱਡਾ ਮੈਂ ਸਵਾਲ ਇਹ ਕਹਿਣਾ ਚਾਹੁੰਦਾ ਕਿ ਜਿਸ ਸ਼ਮਸ਼ਾਨ ਘਾਟ ਵੱਲ ਨੂੰ ਲੋਕ ਜਾਣ ਤੋਂ ਡਰਦੇ ਆ, ਇੱਥੇ ਲੋਕੀ ਆ ਕੇ ਸੈਰ ਕਰਦੇ ਆ, ਇਹਦਾ ਵੱਡਾ ਉਪਰਾਲਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਤੇ ਹੁਣ ਇਹੋ ਜਿਹੀ ਜਗ੍ਹਾ ਬਣ ਗਈ ਹੈ, ਇੱਥੇ ਦਿਲ ਕਰਦਾ ਵੀ ਜੀਂਦੇ ਹੀ ਇੱਥੇ ਬਹਿ ਜਾਈਏ ਆਣ ਕੇ। ਬਹੁਤ ਵਧੀਆ ਜਗ੍ਹਾ ਵਾ ਅਤੇ ਬਹੁਤ ਵਧੀਆ ਤਰੀਕੇ ਨਾਲ ਸਾਡੇ ਬਜ਼ੁਰਗਾਂ ਨੇ ਇਹਨੂੰ ਤਿਆਰ ਕੀਤਾ ਹੈ ਅਤੇ ਇਹ ਸਾਡਾ ਹੁਣ ਅਗਾੜੀ ਫਰਜ਼ ਬਣਦਾ ਵੀ ਇਹਨੂੰ ਅਸੀਂ ਸੰਭਾਲ ਕੇ ਰੱਖੀਏ ਅਤੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਇਹਦੀ ਅਗਾਂਹ ਤੋਂ ਸੰਭਾਲ ਕਰੀਏ।
ਇੱਕ ਹੋਰ ਚੀਜ਼ ਕਿਹਾ ਸਾਡਾ ਕੈਮਰਾ ਵਿਖਾਏਗਾ, ਸ਼ਮਸ਼ਾਨ ਘਾਟ ਦੇ ਸੀਸੀਟੀਵੀ ਕੈਮਰੇ ਲੱਗੇ ਹੈ, ਲਾਈਟ ਦਾ ਪ੍ਰਬੰਧ ਹੈ। ਲਾਈਟਾਂ ਤਾਂ ਚਲੋ ਆਮ ਕਰਕੇ ਵੇਖੀਆਂ ਹੀ ਜਾਂਦੀਆਂ, ਪਰ ਸੀਸੀਟੀਵੀ ਕੈਮਰੇ ਲੱਗਣੇ ਸ਼ਮਸ਼ਾਨ ਘਾਟ ਦੇ ਵਿੱਚ, ਸ਼ਮਸ਼ਾਨ ਪਾਰਕ ਵਿੱਚ ਵੱਡੀ ਗੱਲ ਹੈ। ਕੀ ਕਹਿਣਾ ਚਾਹੁੰਦੇ ਹੋ ਉਪਰਾਲੇ ਬਾਰੇ?
ਕੈਮਰੇ ਲਾਉਣ ਦਾ ਮਤਲਬ ਸਾਡਾ ਵੀ ਕੋਈ ਇੱਥੇ ਆਣ ਕੇ ਕੋਈ ਚੋਰੀ ਨਾ ਕਰ ਜਾਏ, ਕੋਈ ਮਤਲਬ ਗਲਤ ਕੋਈ ਬੂਟਾ ਨਾ ਵੱਢ ਜਾਏ, ਕੋਈ ਫੁੱਲ ਨਾ ਖਰਾਬ ਕਰ ਜਾਏ, ਇਸ ਕਰਕੇ ਅਸੀਂ ਕੈਮਰੇ ਲਾਏ।
ਤੋ ਇਹ ਸੀ ਜੀ ਪਿੰਡ ਨੈਣੋਕੋਟ। ਮੈਂ ਦੁਬਾਰਾ ਗੱਲ ਕਰਦਾ, ਜਿਹੜੇ ਤਸਵੀਰਾਂ ਤੁਸੀਂ ਵੇਖ ਰਹੇ ਹੋ ਇਹ ਕਿਸੇ ਪਾਰਕ ਦੀਆਂ ਨਹੀਂ ਹੈ, ਸ਼ਮਸ਼ਾਨ ਘਾਟ ਦੀਆਂ, ਪਰ ਪਿੰਡ ਵਾਸੀ ਇਹਨੂੰ ਸ਼ਮਸ਼ਾਨ ਪਾਰਕ ਕਹਿੰਦੇ ਆ। ਸਰਕਾਰ ਵੀ ਕਹਿੰਦੀ ਹੈ ਕਿ ਫੁੱਲ ਬੂਟੇ ਲਾਓ, ਦਰਖਤ ਲਾਓ ਤਾਂ ਕਿ ਆਕਸੀਜਨ ਵਧੇ, ਗਰਮੀ ਘਟੇ, ਪਰ ਇਸ ਪਿੰਡ ਨੇ ਵੱਡਾ ਉਪਰਾਲਾ ਕੀਤਾ ਹੈ ਕਿ ਆਪਣੀ ਸ਼ਮਸ਼ਾਨ ਪਾਰਕ ਵਿੱਚ ਵੱਡੀ ਗਿਣਤੀ ਵਿੱਚ ਜਿੱਥੇ ਰੰਗ ਬਰੰਗੇ ਫੁੱਲ ਬੂਟੇ ਲਾਏ ਹਨ, ਉੱਥੇ ਵੱਡੀਆਂ ਸਹੂਲਤਾਂ ਹਨ।